ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister SAROAY fitness ਦੇ ਵਿੱਚ। ਸੋ ਅੱਜ ਆਪਾਂ ਲਾਈਵ ਆ ਗਏ ਹਾਂ। ਉੱਦਾਂ ਵੈਸੇ ਆਪਾਂ ਸੰਡੇ ਨੂੰ ਲਾਈਵ ਆਉਣਾ ਸੀਗਾ ਤੇ ਕੁਛ ਕੁ ਮੇਰੇ ਭੈਣ ਭਰਾ ਹੈਗੇ ਸੀਗੇ ਜਿਹੜੇ ਕਹਿੰਦੇ ਕਿ ਵੀਰ ਜੀ ਤੁਸੀਂ ਨਾ ਕਿਸੇ ਦਿਨ ਸੰਡੇ ਤੋਂ ਪਹਿਲਾਂ ਲਾਈਵ ਆਇਓ ਤੇ ਹਨਾ ਵੀ ਆਪਾਂ ਗੱਲਬਾਤ ਕਰਨੀ ਹੈ ਕੁਛ ਹਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਭਰਾ ਇਸ ਟਾਈਮ ਫ੍ਰੀ ਬੈਠੇ ਆ ਤਾਂ ਤੁਸੀਂ ਲਾਈਵ ਦੇ ਨਾਲ ਜੁੜ ਸਕਦੇ ਹੋ। ਅਗਰ ਤੁਹਾਡਾ weight lose ਨੂੰ ਲੈ ਕੇ ਕੋਈ ਸਵਾਲ ਹੈਗਾ, weight lose ਨੂੰ ਲੈ ਕੇ ਜਾਂ ਫਿਰ ਫਿਟਨੈਸ ਨੂੰ ਲੈ ਕੇ ਹਨਾ, ਕੋਈ ਵੀ ਤੁਹਾਡਾ ਸਵਾਲ ਜਵਾਬ ਹੈਗਾ ਤਾਂ ਤੁਸੀਂ ਆ ਸਕਦੇ ਹੋ। ਤੇ ਬਾਕੀ ਦੋ ਕੁ ਕੁਛ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਜਿਹੜੀਆਂ ਮੈਂ ਸ਼ੇਅਰ ਕਰਨੀਆਂ ਚਾਹੁੰਦਾ ਵਾਂ, ਠੀਕ ਹੈ ਜੀ। ਤੇ ਮੈਂ ਕਹਿੰਦਾ ਪਹਿਲਾਂ ਆਪਣੇ ਚਾਰ ਪੰਜ ਜਿੰਨੇ ਵੀ ਹੈਗੇ ਆਪਣੇ ਨਾਲ ਜੁੜ ਸਕਦੇ ਆ ਤਾਂ ਜੁੜ ਜਾਣ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਮੇਰਾ ਭਰਾ ਇਸ ਟਾਈਮ ਲਾਈਵ ਬੈਠਾ ਮੇਰੀ ਗੱਲਬਾਤ ਸੁਣਦਾ ਪਿਆ ਵਾ ਤਾਂ ਪਲੀਜ਼ ਦੱਸਣਾ ਜਿਹੜੀ ਮੇਰੀ ਆਵਾਜ਼ ਆ ਤੁਹਾਨੂੰ ਕਲੀਅਰ ਜਿਹੜੀ ਉਹ ਸੁਣਾਈ ਦੇ ਰਹੀ ਹੈ ਜੀ। ਫਿਰ ਆਪਾਂ ਜਿਹੜਾ ਆਪਣਾ ਲਾਈਵ ਆਪਾਂ ਉਹ ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਜਿਹੜੀ ਗੱਲ ਆ ਮੇਨ ਆਪਾਂ ਉਹ ਆਪਾਂ ਕਰਨੀ ਹੈ ਸ਼ੇਅਰ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਨਾ ਮੈਨੂੰ ਫੋਨ ਆਉਂਦੇ ਨੇ ਨਾ, ਦਿਨ ਦੇ ਵਿੱਚ ਘੱਟੋ ਘੱਟ ਮੈਨੂੰ ਤੀਹ ਪੈਂਤੀ ਫੋਨ ਜਿਹੜੇ ਡੇਲੀ ਆਉਂਦੇ ਹੀ ਆਉਂਦੇ ਆ। ਕਈਆਂ ਦੇ ਡਾਈਟ ਪਲਾਨ ਨੂੰ ਲੈ ਕੇ ਆਉਂਦੇ ਆ, ਉਹਨਾਂ ਨੇ weight ਘਟਾਉਣਾ ਹੁੰਦਾ ਨਾ, ਉਹ ਕਹਿੰਦੇ ਵੀ ਸਾਨੂੰ ਡਾਈਟ ਪਲਾਨ ਦੇ ਦਿਓ। ਅਤੇ ਕੁਛ ਸਵਾਲ ਉਹਨਾਂ ਦੇ ਹੁੰਦੇ ਆ, ਡਾਊਟ ਹੁੰਦੇ ਆ, ਕਲੀਅਰ ਕਰਨੇ ਹੁੰਦੇ ਉਹਨਾਂ ਨੇ। ਅਤੇ ਬਾਕੀ ਹੋਰ ਵੀ ਜਾਣੀ ਕਿ ਅਲੱਗ ਅਲੱਗ ਉਹਨਾਂ ਦੇ ਸਵਾਲ ਹੁੰਦੇ ਨੇ। ਅਤੇ ਬਾਕੀ ਇੱਕ ਮੈਂ ਨਾ ਕੋਮਨ ਜਿਹੀ ਚੀਜ਼ ਆ ਜਿਹੜੀ ਮੈਂ ਉਹ ਤੁਹਾਡੇ ਸਾਰਿਆਂ ਦੇ ਵਿੱਚ ਦੇਖੀ ਆ। ਅਤੇ ਅਸੀਂ ਜਿਹੜੇ ਲੋਕ ਆ ਨਾ, ਅਸੀਂ ਆਪਣੇ ਸਰੀਰ ਦੇ ਉੱਤੇ ਪੈਸਾ ਲਾ ਕੇ ਅਸੀਂ ਲੋਕ ਖੁਸ਼ ਨਹੀਂ ਹੈਗੇ। ਅਸੀਂ ਅਸੀਂ ਨਾ ਵਧੀਆ ਕੱਪੜੇ ਪਾ ਸਕਦੇ ਹਾਂ, ਅਸੀਂ ਮਹਿੰਗੇ ਕੱਪੜੇ ਪਾ ਸਕਦੇ ਹਾਂ, ਮਹਿੰਗੇ ਮਹਿੰਗੀਆਂ ਚੀਜ਼ਾਂ ਅਸੀਂ ਖਰੀਦ ਸਕਦੇ ਹਾਂ, ਅਸੀਂ ਸਾਰਾ ਕੁਛ ਮਤਲਬ ਵੀ ਹਰ ਇੱਕ ਚੀਜ਼ 'ਤੇ ਅਸੀਂ ਪੈਸਾ ਲਾ ਸਕਦੇ ਹਾਂ, ਬਟ ਸਾਡੀ ਕੀ ਇਹ ਆਪਣੇ ਸਰੀਰ 'ਤੇ ਅਸੀਂ ਪੈਸਾ ਨਹੀਂ ਅਸੀਂ ਲਾ ਸਕਦੇ ਹੈਗੇ। ਪਤਾ ਨਹੀਂ ਇਹ ਕੀ ਦਿੱਕਤ ਆ ਸਾਰਿਆਂ ਨੂੰ, ਹੈ ਨਾ। ਸੋ ਮੈਂ ਕਹਿੰਦਾ ਵਾਂ ਵੀ ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਅਸੀਂ ਆਪਣੇ ਸਰੀਰ ਦੇ ਉੱਤੇ ਸਾਨੂੰ ਪੈਸਾ ਲਾਉਣਾ ਚਾਹੀਦਾ। ਅਸੀਂ ਦੇਖੋ ਜਿੰਨਾ ਅਸੀਂ ਆਪਣੇ ਸਰੀਰ ਦੇ ਉੱਤੇ ਪੈਸਾ ਲਾਵਾਂਗੇ, ਸਾਨੂੰ ਉਨਾ ਹੀ ਜ਼ਿਆਦਾ ਜਿਹੜਾ ਸਾਨੂੰ ਰਿਜ਼ਲਟ ਮਿਲੇਗਾ, ਕਿਉਂ ਆਖਰ ਦੇ ਵਿੱਚ ਸਾਡੀ ਸਿਹਤ ਆ ਜਿਹੜੀ, ਸਾਡਾ ਸਰੀਰ ਆ ਜਿਹੜਾ, ਉਹਨੇ ਹੀ ਸਾਡਾ ਸਾਥ ਆ ਜਿਹੜਾ ਉਹਨੇ ਦੇਣਾ ਵਾ, ਹੈ ਨਾ। ਸੋ ਹੋਰ ਸਾਡੀ ਕਿਸੇ ਵੀ ਚੀਜ਼ ਨੇ ਸਾਡਾ ਸਾਥ ਨਹੀਂ ਦੇਣਾ ਹੈਗਾ। ਜੇ ਤੁਸੀਂ ਸਿਹਤਮੰਦ ਰਹੋਗੇ, ਤੰਦਰੁਸਤ ਰਹੋਗੇ, ਫਿੱਟ ਰਹੋਗੇ, ਤਾਂ ਹੀ ਤੁਸੀਂ ਮਤਲਬ ਵੀ ਅੱਗੇ ਜਿਹੜਾ ਤੁਸੀਂ ਕੰਮ ਕਰ ਸਕਦੇ ਹੋ, ਹੈ ਨਾ। ਜੇ ਮੰਨ ਕੇ ਚੱਲੋ ਤੁਸੀਂ ਬਿਮਾਰ ਹੋ ਗਏ, ਜੇ ਤੁਸੀਂ ਹੁਣ ਆਪਣੇ ਸਰੀਰ ਦੇ ਉੱਤੇ ਪੈਸਾ ਨਹੀਂ ਲਾਓਗੇ, ਜੇ ਮੰਨ ਕੇ ਚੱਲੋ ਤੁਸੀਂ ਹੁਣ ਬਿਮਾਰ ਹੋ ਗਏ, ਬਿਮਾਰ ਹੋ ਕੇ ਫਿਰ ਤੁਸੀਂ ਜ਼ਿਆਦਾ ਪੈਸਾ ਆਪਣੇ ਸਰੀਰ ਦੇ ਉੱਤੇ ਲਾਉਂਗੇ। ਸੋ ਸਾਨੂੰ ਪਹਿਲਾਂ ਚਾਹੀਦਾ ਵੀ ਸਾਨੂੰ ਪਹਿਲਾਂ ਹੀ ਆਪਣੇ ਸਰੀਰ ਦੇ ਉੱਤੇ ਜਿਹੜਾ ਪੈਸਾ ਸਾਨੂੰ ਲਾਉਣਾ ਚਾਹੀਦਾ। ਪੈਸਾ ਲਾਉਣ ਦਾ ਮਤਲਬ ਵੀ ਮੇਰੇ ਕਹਿਣ ਦਾ ਮਤਲਬ ਆ ਵੀ ਸਾਨੂੰ ਵਧੀਆ ਚੀਜ਼ਾਂ ਨੇ ਜਿਹੜੀਆਂ ਸਾਨੂੰ ਉਹ ਖਾਣੀਆਂ ਚਾਹੀਦੀਆਂ ਨੇ, ਜਿਵੇਂ ਫਰੂਟ ਹੋ ਗਏ, ਡਰਾਈ ਫਰੂਟ ਹੋ ਗਏ, ਸੈਲਡ ਵਗੈਰਾ ਹੋ ਗਿਆ, ਹੈ ਨਾ। ਸੋ ਸਾਨੂੰ ਹਾਈ ਪ੍ਰੋਟੀਨ ਵਾਲੀ ਚੀਜ਼ਾਂ ਨੇ ਜਿਹੜੀਆਂ, ਇਹ ਚੀਜ਼ਾਂ ਸਾਨੂੰ ਖਾਣੀਆਂ ਚਾਹੀਦੀਆਂ ਨੇ। ਸਾਨੂੰ ਇਹ ਚੀਜ਼ਾਂ 'ਤੇ ਸਾਨੂੰ ਪੈਸਾ ਜਿਹੜਾ ਉਹ ਲਾਉਣਾ ਚਾਹੀਦਾ, ਨਾ ਕਿ ਸਾਨੂੰ ਹੋਰ ਗੰਦ ਮੰਦ ਦੇ ਉੱਤੇ ਪੈਸਾ ਲਾਉਣਾ ਚਾਹੀਦਾ। ਜੇ ਮੰਨ ਕੇ ਚੱਲੋ ਅਸੀਂ ਕੋਈ ਹੋਰ ਚੀਜ਼ਾਂ ਖਾਈਏ, ਸਾਨੂੰ ਉਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਖਾਣੀਆਂ ਚਾਹੀਦੀਆਂ ਨੇ। ਸੋ ਆਪਣੇ ਸਰੀਰ 'ਤੇ ਪੈਸਾ ਲਾਇਆ ਕਰੋ, ਵਧੀਆ ਚੀਜ਼ਾਂ ਖਾਇਆ ਕਰੋ ਜੀ, ਠੀਕ ਹੈ ਜੀ। ਅਤੇ ਬਿਮਾਰੀ ਨੂੰ ਤੁਸੀਂ ਨਾ ਮਤਲਬ ਵੀ ਬਿਮਾਰ ਵੱਲ ਨਾ ਭੱਜਿਆ ਕਰੋ, ਹੈ ਨਾ। ਸੋ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਸੀਗੇ ਵੀ ਵੀਰ ਜੀ ਤੁਸੀਂ ਅੱਜ ਲਾਈਵ ਆਇਓ, ਉਹ ਮੇਰੇ ਖਿਆਲ 'ਚ ਇਸ ਟਾਈਮ ਫਰੀ ਨਹੀਂ ਹੈਗੇ, ਹੈ ਨਾ। ਉਹਨਾਂ ਨੇ ਅੱਠ ਕੁ ਵਜੇ ਦਾ ਕਿਹਾ ਸੀਗਾ ਅਤੇ ਮੈਂ ਥੋੜ੍ਹਾ ਜਿਹਾ ਪਹਿਲਾਂ ਹੀ ਬਿਜ਼ੀ ਆ ਗਿਆ। ਜਸ ਲਾਈਫ, ਸਹੀ ਗੱਲ ਹੈ, ਬਿਮਾਰ ਨੂੰ ਕੋਈ ਨਹੀਂ ਪੁੱਛਦਾ। ਸਹੀ ਗੱਲ ਹੈ ਜੀ, ਲਾਈਵ ਬਿਮਾਰ ਨੂੰ ਕੋਈ ਨਹੀਂ ਪੁੱਛਦਾ ਹੈਗਾ। ਮੁੜ ਕੇ ਵੀ ਜਦੋਂ ਬੰਦਾ ਬਿਮਾਰ ਹੋ ਜਾਂਦਾ, ਫਿਰ ਪੈਸੇ ਆ ਜਿਹੜੇ ਉਹ ਆਪਣੇ ਦੁੱਗਣੇ ਆ ਜਿਹੜੇ ਉਹ ਲੱਗ ਜਾਂਦੇ ਆ, ਹੈ ਨਾ। ਸੋ ਪੈਸੇ ਬਾਅਦ 'ਚੋਂ ਆਪਣੇ ਦੁੱਗਣੇ ਲੱਗਦੇ, ਪਹਿਲਾਂ ਆਪਾਂ ਪੈਸੇ ਬਚਾ ਬਚਾ ਕੇ ਰੱਖੀ ਜਾਂਦੇ ਹਾਂ, ਪੈਸੇ ਫਿਰ ਆਪਣੇ ਦੁੱਗਣੇ ਲੱਗਦੇ। ਜਿੰਨੇ ਡਾਕਟਰ ਮੰਗ ਲੈਂਦੇ ਆ ਮੂੰਹੋਂ, ਸਾਨੂੰ ਉਨੇ ਹੀ ਪੈਸੇ ਜਿਹੜੇ ਸਾਨੂੰ ਉਹ ਦੇਣੇ ਪੈਂਦੇ ਆ। ਸੋ ਇਸ ਕਰਕੇ ਸਾਨੂੰ ਪਹਿਲਾਂ ਹੀ ਚਾਹੀਦਾ ਵਾ ਵੀ ਆਪਣੇ ਸ ਅਸੀਂ ਆਪਣੇ ਸਿਹਤ ਦਾ, ਆਪਣੇ ਸਰੀਰ ਦਾ ਅਸੀਂ ਆਪਣਾ ਖਿਆਲ ਆ ਜਿਹੜਾ ਉਹ ਰੱਖੀਏ। ਸੋ ਹੋਰ ਕੋਈ ਤੁਹਾਡਾ ਸਵਾਲ ਜਵਾਬ ਹੈਗਾ ਤਾਂ ਪਲੀਜ਼ ਤੁਸੀਂ ਮੇਰੇ ਨਾਲ ਕਲੀਅਰ ਕਰ ਸਕਦੇ ਹੋ। ਸੋ ਜਿਹੜਾ ਮੈਂ ਇੱਕ ਪਿੱਛੇ ਜਿਹੇ ਡਾਈਟ ਪਲਾਨ ਸੀ ਜਿਹੜਾ ਮੈਂ ਸੱਤ ਦਿਨ ਦਾ ਪਾਇਆ ਸੀਗਾ, ਉਹ ਡਾਈਟ ਪਲਾਨ ਨੂੰ ਫੋਲੋ ਕਰਕੇ ਨਾ ਘੱਟੋ ਘੱਟ ਮੈਨੂੰ ਲੱਗਦਾ ਪੰਦਰਾਂ ਵੀਹ ਜਣਿਆਂ ਨੇ ਪੰਜ ਛੇ ਕਿਲੋ weight ਆ ਜਿਹੜਾ ਆਪਣਾ ਨਾ ਦਸ ਦਿਨ ਦੇ ਵਿੱਚ ਘਟਾ ਲਿਆ। ਅਤੇ ਉਹ ਡਾਈਟ ਪਲਾਨ ਨੂੰ ਫੋਲੋ ਕਰਕੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਜਿਹੜੇ ਮੈਨੂੰ ਮੈਸੇਜ ਆਏ, ਉਹ ਕਹਿੰਦੇ ਕਿ ਵੀਰ ਜੀ ਉਹ ਜਿਹੜਾ ਤੁਸੀਂ ਡਾਈਟ ਪਲਾਨ ਦੱਸਿਆ ਸੀ ਉਹ ਸਾਡੇ ਲਈ ਬਹੁਤ ਵਧੀਆ ਸੀਗਾ, ਅਸੀਂ ਉਹ ਡਾਈਟ ਪਲਾਨ ਨੂੰ ਫੋਲੋ ਕੀਤਾ ਤਕਰੀਬਨ ਪੂਰਾ ਦਸ ਦਿਨ, ਕਹਿੰਦੇ ਸਾਡਾ ਤਿੰਨ ਕਿਲੋ, ਕਿਸੇ ਦਾ ਚਾਰ ਕਿਲੋ, ਕਿਸੇ ਦਾ ਛੇ ਕਿਲੋ ਤੱਕ ਵੀ weight ਆ ਜਿਹੜਾ ਉਹ ਘਟਿਆ ਵਾ, ਹੈ ਨਾ। ਸੋ ਕਹਿੰਦੇ ਕਿ ਵੀਰ ਜੀ ਇੱਕ ਹੋਰ ਕੋਈ ਇੱਦਾਂ ਦਾ ਡਾਈਟ ਪਲਾਨ ਜਿਹੜਾ ਸਾਨੂੰ ਲੈ ਕੇ ਆਓ। ਅਸੀਂ ਫਿਲਹਾਲ ਅਸੀਂ ਉਹੀ ਆ ਜਿਹੜਾ ਸਟਾਰਟ ਕੀਤਾ ਹੋਇਆ ਵਾ, ਅਤੇ ਜਦੋਂ ਤੁਸੀਂ ਲੈ ਕੇ ਆਉਂਗੇ ਨਵਾਂ ਡਾਈਟ ਪਲਾਨ ਇਸ ਤੋਂ ਬਾਅਦ ਵਾਲਾ, ਅਤੇ ਉਹ ਫਿਰ ਅਸੀਂ ਸ਼ੁਰੂ ਕਰਾਂਗੇ। ਸੋ ਮੈਂ ਕੋਸ਼ਿਸ਼ ਕਰਾਂਗਾ ਬਹੁਤ ਜਲਦੀ ਵੀ ਇੱਕ ਹੋਰ ਮੈਂ ਡਾਈਟ ਪਲਾਨ ਜਿਹੜਾ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ, ਹੈ ਨਾ। ਮੈਂ ਕੋਸ਼ਿਸ਼ ਕਰਾਂਗਾ ਅਤੇ ਜਲਦੀ ਹੀ ਕੋਸ਼ਿਸ਼ ਕਰਾਂਗਾ, ਥੋੜ੍ਹੇ ਦਿਨ ਤੱਕ ਮੈਂ ਨੈਕਸਟ ਵੀਕ ਮੰਡੇ ਜਾਂ ਟਿਊਜ਼ਡੇ ਨੂੰ ਮੈਂ ਇੱਕ ਡਾਈਟ ਪਲਾਨ ਜਿਹੜਾ ਤੁਹਾਡੇ ਵਾਸਤੇ ਲੈ ਕੇ ਆਵਾਂਗਾ। ਬਾਕੀ ਮੈਂ ਰੈਮਡੀਆਂ ਨੇ ਜਿਹੜੀਆਂ ਤੁਹਾਨੂੰ ਮੈਂ ਹੋਰ ਦੱਸਾਂਗਾ, ਜਿਵੇਂ ਕਿ ਗਰਮੀ ਬਹੁਤ ਜ਼ਿਆਦਾ ਵਾ, ਹੈ ਨਾ, ਅਤੇ ਕੁਛ ਉਹਦੇ ਵਿੱਚ ਮੈਂ ਦੱਸਾਂਗਾ। ਗਰਮੀ ਜਿਵੇਂ ਹੁਣ ਗਰਮੀ ਬਹੁਤ ਜ਼ਿਆਦਾ ਵਾ ਨਾ, ਗੂੰਦ ਕਤੀਰਾ ਜਿਹੜਾ ਤੁਸੀਂ ਉਹ ਪੀ ਲਿਆ ਕਰੋ। ਥੋੜ੍ਹਾ ਜਿਹਾ ਗੂੰਦ ਕਤੀਰਾ ਇੱਕ ਚਮਚ ਰਾਤ ਨੂੰ ਭੇ ਕੇ ਰੱਖ ਦਿਆ ਕਰੋ ਅਤੇ ਸਵੇਰੇ ਨਿੰਬੂ ਪਾਣੀ ਬਣਾ ਕੇ ਅਤੇ ਉਹ ਗੂੰਦ ਕਤੀਰਾ ਉਹਦੇ ਵਿੱਚ ਪਾ ਲਿਆ ਕਰੋ, ਅਤੇ ਉਹਦੇ ਵਿੱਚ ਮਿੱਠਾ ਨਹੀਂ ਤੁਸੀਂ ਪਾਉਣਾ ਹੈਗਾ, ਕਾਲਾ ਨਮਕ ਪਾ ਸਕਦੇ ਹੋ, ਕਾਲੀ ਮਿਰਚ ਪੀਸੀ ਹੋਈ ਪਾ ਸਕਦੇ ਹੋ, ਨਿੰਬੂ ਨਿਚੋੜ ਕੇ ਤੁਸੀਂ ਉਹ ਪਾਣੀ ਨੂੰ ਹੌਲੀ ਹੌਲੀ ਪੀ ਜਾਇਆ ਕਰੋ। ਉਹ ਪਾਣੀ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਮਤਲਬ ਵੀ ਗਰਮੀ ਤੁਹਾਨੂੰ ਲੱਗਦੀ ਹੈ ਜਾਂ ਫਿਰ ਤੁਹਾਡੇ ਪੇਟ ਦੇ ਵਿੱਚ ਗਰਮੀ ਇਕੱਠੀ ਹੁੰਦੀ ਆ, ਹੈ ਨਾ, ਤਾਂ ਤੁਹਾਨੂੰ ਗਰਮੀ ਨਹੀਂ ਲੱਗੇਗੀ, ਹੈ ਨਾ। ਤੁਹਾਨੂੰ ਠੰਡਾ ਰੱਖੇਗਾ, ਤੁਹਾਡੀ ਬੋਡੀ ਨੂੰ ਠੰਡਾ ਰੱਖੇਗਾ ਉਹ ਗੂੰਦ ਕਤੀਰਾ, ਅਤੇ ਉਹਦੇ ਨਾਲ ਤੁਹਾਡਾ ਭਾਰ ਵੀ ਹੈ ਜਿਹੜਾ ਉਹ ਵੀ ਘਟੇਗਾ ਜੇ ਤੁਸੀਂ ਮਿੱਠਾ ਨਹੀਂ ਪਾਉਂਗੇ। ਜੇ ਮਿੱਠਾ ਪਾਉਂਗੇ ਫਿਰ ਤੁਹਾਡਾ ਭਾਰ ਆ ਜਿਹੜਾ ਉਹ ਨਹੀਂ ਮਤਲਬ ਵੀ ਘਟਣਾ ਨਹੀਂ ਹੈਗਾ, ਫਿਰ ਤੁਹਾਡਾ ਭਾਰ ਵਧਣਾ ਹੀ ਆ। ਸੋ ਕੋਸ਼ਿਸ਼ ਕਰਨੀ ਵੀ ਤੁਸੀਂ ਮਿੱਠਾ ਨਹੀਂ ਪਾਉਣਾ ਹੈਗਾ ਉਹਦੇ ਵਿੱਚ, ਠੀਕ ਹੈ ਜੀ। ਅਤੇ ਉਹਨੂੰ ਗੂੰਦ ਕਤੀਰਾ ਜ਼ਰੂਰ ਪੀਆ ਕਰੋ। ਅਤੇ ਬਾਕੀ ਜੇ ਕਈ ਕਹਿੰਦੇ ਵੀ ਸਾਡੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਆ, ਬੀ ਕੰਪਲੈਕਸ ਦੇ ਜਿਹੜੇ ਕੈਪਸੂਲ ਹੁੰਦੇ ਆ, ਤੁਸੀਂ ਉਹ ਵੀ ਖਾ ਸਕਦੇ ਹੋ, ਹੈ ਨਾ। ਬੀਕਾਸੂਲ ਕਹਿੰਦੇ ਜਿਹਨੂੰ ਆਪਾਂ, ਬੀ ਬੀਕਾਸੂਲ ਹੋ ਗਏ ਬੀ ਕੰਪਲੈਕਸ ਦੇ, ਉਹ ਵੀ ਵਧੀਆ ਨੇ। ਉਹ ਸਾਡੇ ਸਰੀਰ ਦੇ ਅੰਦਰੋਂ ਗਰਮੀ ਆ ਜਿਹੜੀ ਉਹ ਕੱਢਦੇ ਆ। ਸੋ ਉਹ ਵੀ ਵਧੀਆ ਚੀਜ਼ ਆ। ਬਾਕੀ ਜੇ ਤੁਸੀਂ ਗੂੰਦ ਕਤੀਰਾ ਪੀ ਲਓਗੇ, ਉਹ ਜ਼ਿਆਦਾ ਵਧੀਆ ਵਾ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਭਰਾ ਦਾ ਕੋਈ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ ਤਾਂ ਪੁੱਛ ਸਕਦੇ ਹੋ ਪਲੀਜ਼। ਆਪਾਂ ਦੋ ਤਿੰਨ ਮਿੰਟ ਹੀ ਆਪਾਂ ਹੋਰ ਲਾਈਵ ਆਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਲਾਈਵ ਆਪਾਂ ਉਹ ਬੰਦ ਕਰ ਦਾਂਗੇ ਜੀ। ਸੋ ਅਗਰ ਤੁਹਾਡਾ ਕਿਸੇ ਦਾ ਲਾਈਵ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਜਿਹੜੇ ਕਹਿੰਦੇ ਸੀ ਵੀਰ ਜੀ ਤੁਸੀਂ ਲਾਈਵ ਆਇਓ, ਉਹ ਮੇਰੇ ਖਿਆਲ ਦੇ ਵਿੱਚ ਹਜੇ ਮਨਦੀਪ ਹੁਣੀ ਹੋ ਗਏ, ਹੈ ਨਾ, ਜਗਰੂਪ ਜੀ ਹੋ ਗਏ, ਉਹ ਹਜੇ ਮੈਨੂੰ ਲੱਗਦਾ ਫਰੀ ਨਹੀਂ ਹੋਏ ਹੈਗੇ ਅਤੇ ਸ਼ਾਇਦ ਲੱਗਦਾ ਅਸੀਂ ਸੰਡੇ ਨੂੰ ਹੀ ਮਿਲਾਂਗੇ। ਅਤੇ ਅਗਰ ਕਿਸੇ ਦਾ ਹੈਗਾ ਕੋਈ ਸਵਾਲ ਤਾਂ ਪਲੀਜ਼ ਤੁਸੀਂ ਪੁੱਛ ਸਕਦੇ ਹੋ। ਬਾਕੀ ਉਹ ਕਹਿੰਦੇ ਕਿ ਵੀਰ ਜੀ ਵਰਕਆਊਟ ਦੀ ਵੀਡੀਓ ਨੇ ਜਿਹੜੀਆਂ ਤੁਸੀਂ ਉਹ ਲੈ ਕੇ ਆਇਆ ਕਰੋ, ਹੈ ਨਾ। ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਵਰਕਆਊਟ ਦੀ ਵੀਡੀਓ ਜਿਹੜੇ ਤੁਹਾਡੇ ਵਾਸਤੇ ਲੈ ਕੇ ਆਵਾਂ ਨਾ। ਸਤਿ ਸ਼੍ਰੀ ਅਕਾਲ ਵੀਰ ਜੀ, ਬੇਲੀ ਫੈਟ ਕਿਵੇਂ ਘੱਟ ਹੋ ਸਕਦੀ ਆ? ਬੇਲੀ ਫੈਟ ਦੇਖੋ ਵੀਰ ਜੀ, ਵਰਕਆਊਟ ਦੇ ਨਾਲ ਅਤੇ ਡਾਈਟ ਦੇ ਨਾਲ ਹੀ ਘੱਟ ਹੋਣੀ ਆ, ਹੈ ਨਾ। ਅਤੇ ਜੇ ਆਪਾਂ ਕਹੀਏ ਸਾਡੀ ਇਕੱਲੀ ਬੇਲੀ ਫੈਟ ਜਿਹੜੀ ਉਹ ਘੱਟ ਜੇ, ਬਾਕੀ ਸਰੀਰ ਦੀ ਫੈਟ ਨਾ ਘਟੇ, ਇੱਦਾਂ ਨਹੀਂ ਹੋ ਸਕਦਾ। ਸਾਡੇ ਸਾਰੇ ਸਰੀਰ ਦੀ ਜਿਹੜੀ ਫੈਟ ਆ ਉਹ ਹੌਲੀ ਹੌਲੀ ਘੱਟਦੀ ਹੁੰਦੀ ਆ। ਹਾਂ, ਇਹ ਇੱਦਾਂ ਹੋ ਸਕਦਾ ਜਿਹੜੇ ਸਰੀਰ ਦੇ ਉੱਤੇ ਤੁਹਾਡੇ ਹਿੱਸੇ ਦੇ ਉੱਤੇ, ਸਰੀਰ ਦੇ ਜਿਹੜੇ ਹਿੱਸੇ ਦੇ ਉੱਤੇ ਤੁਹਾਡੇ ਮਤਲਬ ਵੀ ਜ਼ਿਆਦਾ ਫੈਟ ਆ, ਉਹ ਛੇਤੀ ਥੋੜ੍ਹੀ ਜਿਹੀ ਘੱਟ ਜੇਗੀ, ਬਟ ਉਹਦੇ ਵਾਸਤੇ ਐਕਸਰਸਾਈਜ਼ਾਂ ਨੇ ਜਿਹੜੇ ਤੁਸੀਂ ਕਰਨੀਆਂ ਨੇ। ਬੇਲੀ ਫੈਟ ਦੀ ਐਕਸਰਸਾਈਜ਼ ਜਿਹੜੇ ਕਿਵੇਂ ਕਰੀਦੀ ਆ, ਉਹਦੇ 'ਤੇ ਮੈਂ ਵੀਡੀਓ ਬਣਾਈਆਂ ਹੋਈਆਂ ਨੇ। ਪਲੀਜ਼ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਤੁਸੀਂ ਉਹ ਵੀਡੀਓ ਤੁਸੀਂ ਸੋਰੀ ਉਹ ਤੁਸੀਂ ਵੀਡੀਓ ਦੇਖ ਕੇ ਆਪਣਾ ਵਰਕਆਊਟ ਜਿਹੜਾ ਤੁਸੀਂ ਸ਼ੁਰੂ ਕਰ ਸਕਦੇ ਹੋ। ਸਰ ਮੇਰੇ weight ਕਿਵੇਂ ਕਿਵੇਂ ਇਸ ਹੋਊਗੇ? ਮੇਰਾ weight ਤਰਾਨਵੇਂ ਕੇ ਜੀ। ਸਰ ਮੇਰਾ weight ਕਿਵੇਂ ਲੂਜ਼ ਹੋਊਗਾ? ਮੇਰਾ weight ninety three K ਜੀ ਆ। ਪਲੀਜ਼ ਰਵਨੀਤ ਜੀ, ਡਾਈਟ ਆ ਜਿਹੜੀ ਉਹਨੂੰ ਫੋਲੋ ਕਰੋ ਤੁਸੀਂ, ਡਾਈਟ ਨੂੰ ਫੋਲੋ ਕਰੋ, ਵਰਕਆਊਟ ਕਰੋ, ਠੀਕ ਹੈ ਜੀ। ਅਤੇ ਤੁਹਾਡਾ ਜਿਹੜਾ weight ਆ ਰਵਨੀਤ ਜੀ, ਤੁਹਾਡਾ weight ਘੱਟ ਜਾਣਾ ਤੁਹਾਡਾ, ਹੈ ਨਾ। ਤੁਹਾਡਾ ਨਾਈਨਟੀ ਥ੍ਰੀ ਕੇ ਜੀ weight ਆ। ਜਦੋਂ ਤਿੰਨ ਚਾਰ ਮਹੀਨੇ ਲਗਾਤਾਰ ਤੁਸੀਂ ਡਾਈਟ ਨੂੰ ਫੋਲੋ ਕਰ ਲਿਆ, ਵਰਕਆਊਟ ਕਰੀਏ, ਤਾਂ ਮੰਨ ਕੇ ਚੱਲੋ ਤੁਹਾਡਾ weight ਆ ਜਿਹੜਾ ਅੱਠ ਦਸ ਕਿਲੋ, ਨੋਰਮਲੀ ਪੰਦਰਾਂ ਕਿਲੋ ਤੱਕ ਵੀ ਤੁਹਾਡਾ weight ਆ ਜਿਹੜਾ ਚਾਰ ਕੁ ਮਹੀਨੇ ਦੇ ਵਿੱਚ ਤੁਹਾਡਾ ਘੱਟ ਜਾਏਗਾ ਤੁਹਾਡਾ, ਹੈ ਨਾ। ਏਟੀ ਏਟੀ ਦੇ ਸੈਵਨਟੀ ਫਾਈਵ ਦੇ ਕਰੀਬ ਤੁਹਾਡਾ weight ਜਿਹੜਾ ਰਵਨੀਤ ਜੀ ਆ ਜਾਏਗਾ। ਪਲੀਜ਼ ਡਾਈਟ ਆ ਜਿਹੜੀ ਉਹਨੂੰ ਫੋਲੋ ਕਰੋ ਤੁਸੀਂ।
ਡਾਈਟ ਦੇ ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਕੋਈ ਵੀ ਮੇਰੇ ਇੱਕ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਕੋਈ ਵੀ ਇੱਕ ਡਾਈਟ ਪਲਾਨ ਤੁਸੀਂ ਲੈ ਲਓ, ਉਹਨੂੰ ਫੋਲੋ ਕਰ ਲਓ, ਠੀਕ ਹੈ ਜੀ। ਅਤੇ ਬਾਕੀ ਦਿਨ ਦੇ ਵਿੱਚ ਪਾਣੀ ਹੈ ਜਿਹੜਾ ਤੁਸੀਂ ਉਹ ਜ਼ਿਆਦਾ ਪੀਓ, ਠੀਕ ਹੈ। ਬਾਕੀ ਰੈਮਡੀ ਮੈਂ ਵਗੈਰਾ ਬਣਾ ਕੇ ਤਾਂ ਤੁਹਾਨੂੰ ਦੱਸੀਆਂ ਹੋਈਆਂ ਨੇ। ਅੱਗੇ ਵੀ ਰੈਮਡੀ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਊਂਗਾ, ਤੁਸੀਂ ਉਹਨੂੰ ਫੋਲੋ ਕਰਿਓ, ਫਿਰ ਤੁਹਾਨੂੰ ਦੇਖਿਓ ਰਿਜ਼ਲਟ ਜਿਹੜਾ ਉਹ ਕਾਫੀ ਮਿਲੇਗਾ ਜੀ। ਪਲੀਜ਼ ਡਾਈਟ ਨੂੰ ਫੋਲੋ ਕਰੋ ਜਿਨ੍ਹਾਂ ਦਾ weight ਨਹੀਂ ਘਟਦਾ ਪਿਆ। ਜਿਨ੍ਹਾਂ ਦਾ weight ਇੱਕ ਥਾਂ ਦੇ ਉੱਤੇ ਆ ਕੇ ਸਟਕ ਹੋ ਗਿਆ, ਮੈਂ ਕੋਸ਼ਿਸ਼ ਕਰਾਂਗਾ ਉਹਦੇ ਵਾਸਤੇ ਇੱਕ ਮੈਂ ਡਾਈਟ ਪਲਾਨ ਜਿਹੜਾ ਤੁਹਾਡੇ ਵਾਸਤੇ ਲੈ ਕੇ ਆਵਾਂ। ਜੇ ਤੁਸੀਂ ਉਹ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰੋਗੇ, ਤੁਹਾਡਾ ਸਟਕ ਹੋਇਆ ਹੋਇਆ weight ਆ ਜਿਹੜਾ ਉਹ ਮਤਲਬ ਵੀ ਠੀਕ ਹੋ ਜਾਏਗਾ, ਘਟਣਾ ਸ਼ੁਰੂ ਹੋ ਜਾਏਗਾ ਉਹਦੇ ਨਾਲ, ਠੀਕ ਹੈ ਜੀ। ਬਾਕੀ ਮੈਂ ਐਕਸਰਸਾਈਜ਼ ਦੀਆਂ ਵੀਡੀਓ ਨੇ ਜਿਹੜੀਆਂ ਮੈਂ ਕੋਸ਼ਿਸ਼ ਕਰਾਂਗਾ ਆਹ ਸੰਡੇ ਤੋਂ ਬਾਅਦ ਸੰਡੇ ਤੋਂ ਬਾਅਦ ਮੈਂ ਐਕਸਰਸਾਈਜ਼ ਦੀ ਵੀਡੀਓ ਮੈਂ ਅਪਲੋਡ ਕਰਿਆ ਕਰਾਂਗਾ ਅਤੇ ਤੁਸੀਂ ਉਹ ਐਕਸਰਸਾਈਜ਼ ਨੂੰ ਤੁਸੀਂ ਘਰ ਦੇ ਵਿੱਚ ਤੁਸੀਂ ਕਰ ਸਕਦੇ ਹੋ, ਉਹਦੇ ਨਾਲ ਤੁਹਾਨੂੰ ਕਾਫੀ ਜਿਹੜਾ ਉਹ ਰਿਜ਼ਲਟ ਮਿਲ ਜਾਏਗਾ ਜੀ। ਸੋ ਹੋਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਚਲੋ ਠੀਕ ਹੈ ਜੀ, ਫਿਰ ਆਪਾਂ ਲਾਈਵ ਆ ਜਿਹੜਾ ਆਪਾਂ ਬੰਦ ਕਰਦੇ ਹਾਂ, ਦਸ ਮਿੰਟ ਹੋ ਗਏ ਆ ਹੈ ਨਾ। ਅਤੇ ਹੁਣ ਆਪਾਂ ਸੰਡੇ ਨੂੰ ਜਿਹੜਾ ਆਪਾਂ ਲਾਈਵ ਆ ਆਪਾਂ ਆਵਾਂਗੇ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੇ ਭੈਣ ਭਰਾ ਫ੍ਰੀ ਹੋਏ ਤਾਂ ਠੀਕ ਸੰਡੇ ਨੂੰ ਅੱਠ ਵਜੇ ਮੇਰੇ ਚੈਨਲ ਦੇ ਉੱਤੇ ਆ ਕੇ ਜੁੜ ਜਿਓ। ਜੇ ਤੁਹਾਡੇ ਸਵਾਲ ਹੋਏ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਫਿਟਨੈਸ ਨੂੰ ਲੈ ਕੇ ਜੀ।